ਸਵਾਗਤ ਹੈ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਜੀ ਦੇ ਨਾਲ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਕੂਲ, ਸਰਕਾਰੀ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਇਨਾਮ ਵੰਡ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਸ਼ਖਸੀਅਤਾਂ ਨੇ ਇਨਾਮ ਵੰਡ ਪ੍ਰੋਗਰਾਮ ਰੱਖਿਆ ਸੀਗਾ, ਉਹ ਅੱਜ ਆਪਣੇ ਵਿੱਚ ਮੌਜੂਦ ਨੇ। ਸੋ ਢੀਂਡਸਾ ਫੈਮਿਲੀ ਜੋ ਆਪਣੇ ਵਿੱਚ ਇਸ ਟਾਈਮ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਅਤੇ ਅੱਜ ਮੈਨੂੰ ਬਹੁਤ ਮਾਣ ਆ ਕਿ ਮੈਂ ਘੱਗੇ ਪਿੰਡ ਦੇ ਵਿੱਚ ਆਪਣੇ ਪਿਤਾ ਜੀ ਦੇ ਨਾਂ 'ਤੇ school Sardar Harbhajan Singh Freedom Fighter Eminence School Ghagga, ਅਤੇ ਮੈਂ ਬਹੁਤ ਪ੍ਰਾਊਡ ਕਰਦੀ ਹਾਂ ਕਿਉਂਕਿ ਉਹਨਾਂ ਨੇ ਆਜ਼ਾਦੀ ਘੁਲਾਟੀਆਂ ਦੇ ਵਿੱਚ ਹਿੱਸਾ ਬਹੁਤ ਪਾਇਆ ਅਤੇ ਕੀ ਕਹਿੰਦੇ ਨੇ, ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਜੋ ਵੀ ਆਪਣਾ ਨਿੱਘ ਮਾਣ ਰਹੇ ਹਾਂ, ਅੱਜ ਆਜ਼ਾਦੀ ਦਾ ਉਹਨਾਂ ਕਰਕੇ ਹੀ ਮਾਣ ਰਹੇ ਹਾਂ। ਅਤੇ ਪਟਿਆਲਾ ਜ਼ਿਲ੍ਹਾ ਦੇ ਵਿੱਚ ਸਭ ਤੋਂ ਜ਼ਿਆਦਾ ਸੁਤੰਤਰਤਾ ਸੰਗਰਾਮੀਆਂ ਨੇ ਸੰਘਰਸ਼ ਕਰਿਆ, ਜਿਸ ਕਰਕੇ ਕਿ ਸਾਡੇ ਆਜ਼ਾਦੀ ਘੁਲਾਟੀਆਂ ਦੇ ਨਾਂ 'ਤੇ ਪੰਜਾਬ ਗੌਰਮਿੰਟ ਨੇ ਸਕੂਲਾਂ ਦੇ ਨਾਂ ਫਰੀਡਮ ਫਾਈਟਰ ਦੇ ਨਾਂ 'ਤੇ ਰੱਖਿਆ ਅਤੇ ਮੈਨੂੰ ਬਹੁਤ ਮਾਣ ਆ ਜੀ। ਅੱਜ ਬੱਚਿਆਂ ਦਾ ਰਿਜ਼ਲਟ ਸੀਗਾ, ਇਸ ਕਰਕੇ ਅਸੀਂ ਘੱਗਾ ਸਕੂਲ ਦੇ ਵਿੱਚ ਆਏ ਹਾਂ ਅਤੇ ਮੈਨੂੰ ਬਹੁਤ ਪ੍ਰਾਊਡ ਆ, ਮੇਰੇ ਪਿਤਾ ਜੀ ਦੇ ਨਾਂ 'ਤੇ ਸਕੂਲ ਹੋਇਆ ਜੀ, ਐਮੀਨੈਂਸ ਸਕੂਲ ਘੱਗਾ, ਅਤੇ ਮੈਨੂੰ ਬਹੁਤ ਮਾਣ ਆ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਆਈ ਹਾਂ ਜੀ। ਸਾਨੂੰ ਸੁਹਾਗਾ ਟਾਈਮ ਮਿਲਿਆ ਵੀ ਅਸੀਂ ਸਕੂਲ ਦੇ ਵਿੱਚ ਪਹੁੰਚੇ ਹਾਂ ਜੀ। ਧੰਨਵਾਦ।
ਠੀਕ ਹੈ। ਸੋ ਆਪਣੇ ਵਿੱਚ ਪ੍ਰਿੰਸੀਪਲ ਮੈਮ ਵੀ ਮੌਜੂਦ ਨੇ, ਜਿਨ੍ਹਾਂ ਦਾ ਬਹੁਤ ਵੱਡਾ ਮਤਲਬ ਕਹਿਣਾ ਯੋਗਦਾਨ ਹੈ, ਜੋ ਬੱਚਿਆਂ ਦੀ ਫਸਟ ਪੋਜੀਸ਼ਨ ਆਈ ਹੈ ਇੱਥੇ, ਬੱਚਿਆਂ ਨੇ ਸਫਲਤਾ ਹਾਸਲ ਕੀਤੀ ਹੈ। ਸੋ ਪ੍ਰਿੰਸੀਪਲ ਮੈਮ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜੋ ਅੱਜ ਦੇ ਜੋ ਸਾਲਾਨਾ ਪ੍ਰੋਗਰਾਮ ਰੱਖਿਆ, ਬੱਚਿਆਂ ਦੀ ਜੋ ਪੋਜੀਸ਼ਨ ਆਈ ਹੈ, ਤੇ ਉਹਦੇ ਬਾਰੇ ਤੁਸੀਂ ਕੀ ਮਤਲਬ ਕਹੋਗੇ ਟੀਚਰ ਸਟਾਫ ਨੂੰ?
ਹਾਂਜੀ, ਇਹ ਬੱਚੇ ਜਿਹੜੇ ਨੇ ਸਾਡੇ ਬਹੁਤ ਮਿਹਨਤੀ ਨੇ, ਤਾਂ ਫਿਰ ਸਾਡਾ ਮਨ ਕੀਤਾ ਕਿ ਇਹਨਾਂ ਲਈ ਅਸੀਂ ਪੂਰਾ ਇਨਾਮ ਵੰਡ ਸਮਾਰੋਹ ਵੀ ਨਾਲ ਹੀ ਰਿਜ਼ਲਟ ਦੇ ਰੱਖੀਏ। ਤਾਂ ਉਹਦੇ ਵਿੱਚ ਸਾਡੀ ਮਦਦ ਕੀਤੀ ਸਤਪਾਲ ਕੌਰ ਜੀ ਢੀਂਡਸਾ ਨੇ, ਜਿਹੜੇ ਕਿ ਸੁਤੰਤਰਤਾ ਸੰਗਰਾਮੀ ਹਰਭਜਨ ਸਿੰਘ ਜੀ ਦੇ ਬੇਟੀ ਨੇ, ਤੇ ਸਾਡੇ ਕੋਲ ਸਪੈਸ਼ਲ ਇੱਥੇ ਸਾਡੇ ਕੋਲ ਪਹੁੰਚੇ ਨੇ ਤੇ ਸ਼ੀਲਡਸ ਵਗੈਰਾ ਜਿਹੜੀਆਂ ਇਹਨਾਂ ਵੱਲੋਂ ਪ੍ਰੋਵਾਈਡ ਕਰਵਾਈਆਂ ਗਈਆਂ, ਤੇ ਅਸੀਂ ਇਹਨਾਂ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਜਿਹੜੇ ਟੀਚਰਸ ਨੇ ਇੰਨੀ ਜ਼ਿਆਦਾ ਮਿਹਨਤ ਕਰਦੇ ਨੇ, ਜਿਹੜੇ ਸਾਡੇ ਬੱਚੇ ਨੇ ਉਹ ਬਹੁਤ ਅੱਗੇ ਜਾ ਰਹੇ ਨੇ। ਸਾਡੇ ਕੋਲ ਕੁਝ ਬੱਚੇ ਤਾਂ ਇਸ ਤਰ੍ਹਾਂ ਦੇ ਆਏ ਇਸ ਵਾਰੀ ਜਿਨ੍ਹਾਂ ਦੇ 9th ਵਿੱਚੋਂ 99%, 98%, 96% ਮਾਰਕਸ ਵੀ ਆਏ ਨੇ। ਤੇ ਅਸੀਂ ਅੱਗੇ ਵੀ ਸਾਡਾ ਸਟਾਫ ਜਿਹੜਾ ਮਿਹਨਤ ਕਰਨ ਲਈ ਪੂਰਾ ਤਿਆਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੀ ਹੈ ਇਨਾਮਾਂ ਨਾਲ, ਟੀਚਰਸ ਨੂੰ ਵੀ ਮਿਲੀ ਹੈ ਕਿ ਸਾਨੂੰ ਰੈਕੋਗਨਾਈਜ਼ ਕੀਤਾ ਗਿਆ, ਤਾਂ ਅੱਗੇ ਅਸੀਂ
ਆਪਣੇ ਵਿੱਚ ਇਸ ਟਾਈਮ ਘੱਗੇ ਦੇ ਨਰੇਸ਼ ਪ੍ਰਧਾਨ ਜੀ, ਸੋ ਉਹ ਵੀ ਮੌਜੂਦ ਨੇ, ਜੋ ਸਕੂਲ ਦੇ ਵਿੱਚ ਇੱਥੇ ਮਤਲਬ ਪਹੁੰਚੇ ਨੇ, ਇਨਾਮ ਵੰਡ ਜੋ ਪ੍ਰੋਗਰਾਮ ਰੱਖਿਆ ਗਿਆ ਸੀ। ਸੋ ਆਪਾਂ ਪ੍ਰਧਾਨ ਜੀ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਜੀ ਇਹ school Sardar Harbhajan Singh Eminence School of Ghagga, ਉਹਨਾਂ ਦਾ ਜੋ ਸਰਦਾਰ ਹਰਭਜਨ ਸਿੰਘ ਜੀ ਦਾ ਸਮੁੱਚਾ ਪਰਿਵਾਰ ਹੈ, ਉਹਨਾਂ ਦੀ ਪੁੱਤਰੀ ਹੈ ਸਤਪਾਲ ਕੌਰ ਜੀ ਅਤੇ ਉਹਨਾਂ ਦੇ ਦਮਾਦ ਨੇ ਅਤੇ ਉਹਨਾਂ ਦਾ ਪਰਿਵਾਰ ਹੈ। ਉਹ ਅੱਜ ਦੇ ਇਸ ਫੰਕਸ਼ਨ 'ਤੇ ਸਾਲਾਨਾ ਇਨਾਮ ਵੰਡ ਸਮਾਰੋਹ ਕਹੂੰਗਾ ਮੈਂ ਤਾਂ ਵੀ, ਜਿੱਥੇ ਬੱਚਿਆਂ ਦਾ ਰਿਜ਼ਲਟ ਪਹਿਲੀਆਂ, ਦੂਜੀਆਂ, ਤੀਜੀਆਂ ਪੋਜੀਸ਼ਨਾਂ ਡਿਕਲੇਅਰ ਕੀਤੀਆਂ, ਉਹਨਾਂ ਦਾ ਪੂਰਾ ਪਰਿਵਾਰ ਆਇਆ। ਉਹਨਾਂ ਵੱਲੋਂ ਬੱਚਿਆਂ ਨੂੰ ਮਾਣ ਸਨਮਾਨ ਦਿੱਤਾ ਗਿਆ। ਅਸੀਂ ਵੀ ਇਸ ਪਰਿਵਾਰ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਤੇ ਅੱਜ ਦੇ ਇਸ ਫੰਕਸ਼ਨ 'ਤੇ ਬੱਚਿਆਂ ਨੂੰ ਵਧਾਈ ਦਿੰਦੇ ਹਾਂ ਵੀ ਉਹ ਇੰਨੀ ਮਿਹਨਤ ਕਰਨ ਵੀ ਆਪਣਾ ਹਰ ਹਰ ਵਾਰੀ ਦਾ ਜੇ ਗੱਲ ਹੈ, ਉਹ ਇੱਕ ਦੂਜੇ ਤੋਂ ਅੱਗੇ ਲੈ ਕੇ ਆਉਣ। ਅਸੀਂ ਉਮੀਦ ਕਰਦੇ ਹਾਂ ਵੀ ਬੱਚੇ ਪੜ੍ਹ ਲਿਖ ਕੇ ਸਾਡੇ ਘੱਗੇ ਸਕੂਲ ਦਾ, ਸਰਦਾਰ ਹਰਭਜਨ ਸਿੰਘ ਐਮੀਨੈਂਸ ਸਕੂਲ ਆਫ ਘੱਗਾ ਦਾ ਨਾਮ ਰੋਸ਼ਨ ਕਰਨ।
ਠੀਕ ਹੈ, ਆਪਣੇ ਵਿੱਚ ਬੇਦੀ ਜੀ ਨੂੰ
ਸਭ ਤੋਂ ਪਹਿਲਾਂ ਤਾਂ ਮੈਂ Patiala Fast News ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਆਪਣੇ ਸਮਾਂ 'ਚੋਂ ਸਮਾਂ ਕੱਢ ਕੇ ਆਪਦੇ ਮਾਧਿਅਮ ਰਾਹੀਂ ਸਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਤੱਕ ਪਹੁੰਚਾਉਂਦੇ ਨੇ। ਉਸ ਤੋਂ ਬਾਅਦ ਮੈਂ ਸਾਡੇ ਹਰਭਜਨ ਸਿੰਘ ਜੀ ਔਰ ਸਾਡੀ ਭੈਣ ਸਤਪਾਲ ਕੌਰ ਜੀ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚਦੇ ਨੇ। ਜਦੋਂ ਵੀ ਕੋਈ ਫੰਕਸ਼ਨ ਹੁੰਦਾ, ਸਾਡਾ ਨਿੱਕਾ ਜਿਹਾ ਸੁਨੇਹਾ ਲੱਗਦਾ, ਉਹ ਆਪਣੇ ਕੰਮਾਂ ਕਾਰਾਂ ਨੂੰ ਛੱਡਦੇ ਹੋਏ ਅੱਜ ਵੀ ਉਹਨਾਂ ਨੇ ਇਸ ਇਨਾਮ ਵੰਡ ਸਮਾਰੋਹ ਦੇ ਉੱਤੇ ਆਪੇ ਆ ਕੇ ਬਹੁਤ ਵੱਡਾ ਪ੍ਰਬੰਧ ਕੀਤਾ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਅਤੇ ਇਹ ਵੀ ਕਹਿੰਦੇ ਹਾਂ ਕਿ ਸਾਡਾ ਸਰਦਾਰ ਹਰਭਜਨ ਸਿੰਘ ਜੀ ਸਦਾ ਲਈ ਸਾਡੇ ਵਿੱਚ ਨੇ, ਸਾਡੇ ਵਿੱਚੋਂ ਹੀ ਉਹਨਾਂ ਨੂੰ ਦਿਖਣਾ ਚਾਹੀਦਾ। ਅਤੇ ਨਾਲ ਅਸੀਂ ਬੱਚਿਆਂ ਨੂੰ ਪ੍ਰੇਰਨਾ ਦਿੰਦੇ ਹਾਂ, ਜਿਨ੍ਹਾਂ ਬੱਚਿਆਂ ਨੂੰ ਇਸ ਸਾਲ ਪ੍ਰਾਈਜ਼ ਨਹੀਂ ਮਿਲਿਆ, ਦੂਜੇ ਬੱਚਿਆਂ ਨੂੰ ਪ੍ਰੇਰਨਾ ਦਿੰਦੇ ਹਾਂ ਵੀ ਇਹਨਾਂ ਬੱਚਿਆਂ ਨੂੰ ਦੇਖਦੇ ਹੋਏ ਦੂਸਰੇ ਬੱਚੇ ਵੀ ਵੱਧ ਚੜ੍ਹ ਕੇ ਪੜ੍ਹਾਈ ਕਰਨ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਉਹ ਵੀ ਇਸ ਤਰ੍ਹਾਂ ਹੀ ਪ੍ਰੇਰਨਾ। Thank you, ਬਹੁਤ ਧੰਨਵਾਦ।
ਸੋ ਆਪਣੇ ਵਿੱਚ ਰਿਟਾਇਰ ਰਾਜਕੁਮਾਰ ਸਰ ਵੀ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਬੇਟੇ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਆਏ ਅਤੇ ਅੱਜ ਜਿਹੜਾ ਸਾਲਾਨਾ ਫੰਕਸ਼ਨ ਹੋਇਆ ਕਿ ਜਿਹੜੇ ਬੱਚਿਆਂ ਨੇ ਆਪਣੀ ਕਲਾਸਾਂ ਦੇ ਵਿੱਚੋਂ ਪਹਿਲਾ, ਦੂਜਾ, ਤੀਜਾ ਨੰਬਰ ਹਾਸਲ ਕੀਤਾ, ਅੱਜ ਉਹਨਾਂ ਨੂੰ ਇਨਾਮ ਦਿੱਤੇ ਗਏ ਹਨ। ਅਤੇ ਨਾਲ ਹੀ ਮੈਂ ਬੀਬਾ ਸਤਪਾਲ ਕੌਰ ਜੀ, ਜਿਨ੍ਹਾਂ ਦੇ ਫਾਦਰ ਸਾਹਿਬ ਦੇ ਨਾਂ 'ਤੇ ਇਸ ਸਕੂਲ ਦਾ ਨਾਂ ਸਰਦਾਰ freedom fighter Sardar Harbhajan Singh ji School of Eminence Ghagga ਰੱਖਿਆ ਗਿਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹ ਵੀ ਇੰਨੀ ਦੂਰੋਂ ਆਪਣੇ ਸਮੇਂ 'ਚ ਸਮਾਂ ਕੱਢ ਕੇ ਵਿਦਿਆਰਥੀਆਂ ਨੂੰ ਇਨਾਮ ਵੰਡਣ ਦੇ ਲਈ ਆਏ। ਜਿਹੜੇ ਵਿਦਿਆਰਥੀਆਂ ਨੂੰ ਅਜੇ ਇਨਾਮ ਨਹੀਂ ਮਿਲ ਪਾਏ, ਮੈਂ ਇਹ ਕਹੂੰਗਾ ਕਿ ਉਹ ਬੱਚੇ ਅੱਜ ਵਾਲਿਆਂ ਤੋਂ ਪ੍ਰੇਰਨਾ ਲੈਣ ਕਿ ਜੇ ਇਹ ਬੱਚੇ ਪਹਿਲੇ ਨੰਬਰ 'ਤੇ ਆ ਸਕਦੇ ਨੇ, ਕਿ ਅਸੀਂ ਨਹੀਂ ਆ ਸਕਦੇ? ਸੋ ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਸੋ ਆਪਣੇ ਬਾਅਦ ਢੀਂਡਸਾ ਫੈਮਿਲੀ ਦੇ ਜੋ ਬੇਟੇ ਨੇ, ਉਹ ਵੀ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਸਾਰੇ।
ਅੱਜ ਬੱਚਿਆਂ ਦਾ ਹੌਸਲਾ ਅਫਜ਼ਾਈ ਹੋਈ, ਠੀਕ ਹੈ ਜੀ। ਮੈਂ ਬਾਪੂ ਜੀ ਦੇ ਨਾਂ 'ਤੇ, ਮੇਰੇ ਨਾਨਾ ਜੀ ਲੱਗਦੇ ਨੇ ਜੀ, ਸਰਦਾਰ ਹਰਭਜਨ ਸਿੰਘ ਜੀ। ਸੋ ਤਾਂ ਹੁਣ ਅੱਗੇ ਵਾਲੀ ਪੀੜ੍ਹੀ ਵਾਸਤੇ ਜੀ ਸਾਡੇ ਬਾਪੂ ਜੀ ਦਾ ਨਾਂ ਰੱਖਤਾ ਜੀ ਇਸ ਸਕੂਲ ਦਾ, ਤਾਂ ਸਾਨੂੰ ਵੀ ਹੈ ਕਿ ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਪਤਾ ਲੱਗਦਾ ਰਹੇ ਜੀ। ਨਹੀਂ ਤਾਂ ਅੱਜ ਕੱਲ੍ਹ ਤਾਂ ਕੀ ਹੈ ਜੀ, ਬਾਪੂ ਦੀਆਂ ਸਾਖੀਆਂ ਜਿਹੜੀ ਅਸੀਂ ਸੁਣੀਆਂ ਨੇ, ਹੈ ਜੀ, ਉਹੀ ਸਾਡੀ ਯਾਦਾਂ ਨੇ ਜੀ। ਠੀਕ ਹੈ, ਉਹ ਅਸੀਂ ਹੁਣ ਬਾਹਰ ਜਾਂਦੇ ਹਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਹਾਂ, ਅਸੀਂ ਸਾਰਾ ਕੁਛ ਕਰ ਰਹੇ ਹਾਂ, ਬਟ ਉਹਨਾਂ ਦੀ ਦੇਣ 'ਤੇ ਹੀ ਹੈ ਜੀ। ਜੇ ਆਜ਼ਾਦੀ ਹੈਗੀ ਤਾਂ ਹੀ ਅਸੀਂ ਉਰੇ ਆ ਕੇ ਪੈਸੇ ਕਮਾ ਰਹੇ ਹਾਂ ਅਤੇ ਲਾ ਰਹੇ ਹਾਂ ਜੀ। ਠੀਕ ਹੈ।
ਨਿਊ ਜਨਰੇਸ਼ਨ ਪੀੜ੍ਹੀ ਹੈ ਤੇ ਉਹਨਾਂ ਨੂੰ ਤੁਸੀਂ, ਜਿਵੇਂ ਹੁਣ ਨਸ਼ਿਆਂ 'ਚ ਬੱਚੇ ਪੈ ਗਏ ਨੇ, ਹੈ ਨਾ, ਤੇ ਉਹਨਾਂ ਨੂੰ ਤੁਸੀਂ ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਨਹੀਂ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੀ ਪੂਰੀ ਫੈਮਿਲੀ ਹੈ, ਠੀਕ ਹੈ, ਅਸੀਂ ਜੱਟ ਸਿੱਖ ਫੈਮਿਲੀ ਹੈ, ਬਟ ਸਟਿਲ ਸਾਡੇ 'ਚ ਨਾ ਅੰਡਾ ਹੈ, ਨਾ ਮੀਟ ਹੈ, ਨਾ ਸ਼ਰਾਬ ਹੈ ਸਾਡੇ। ਠੀਕ ਹੈ, ਇਹ ਸਾਡੀ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਪਰਿਵਾਰ, ਸਾਡੇ ਘਰ ਵਿੱਚ ਨਹੀਂ ਆਉਂਦਾ। ਠੀਕ ਹੈ, ਦੂਸਰੀ ਅਗਲੀ ਜਨਰੇਸ਼ਨ ਵਾਸਤੇ ਇਹੀ ਹੈ ਜੀ, ਜਿਹੜੀ ਹੁਣ ਨਵੀਂ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਇਹੀ ਹੈ ਕਿ ਅੱਜ ਕੱਲ੍ਹ ਆਪਣੇ ਪੰਜਾਬ ਵਿੱਚ ਬਹੁਤ ਚੀਜ਼ਾਂ ਨੇ। ਤੁਸੀਂ ਸਿਰਫ ਨਸ਼ੇ ਨਸ਼ੇ ਨੂੰ ਆਪਾਂ ਕਹੀ ਜਾਂਦੇ, ਆਪਾਂ ਉਹ ਇੱਕ ਲੇਬਲ ਲਾਤਾ ਹੈ ਪੰਜਾਬ ਦੇ ਉੱਤੇ ਕਿ ਆਪਾਂ ਨਸ਼ਾ ਨਸ਼ਾ ਕਰਤਾ, ਬਟ ਨਸ਼ਾ ਹੀ ਨਹੀਂ ਰਹਿ ਗਿਆ, ਬੱਚੇ ਔਰ ਹੋਰ ਬਥੇਰੇ ਵੀ ਇੱਕ ਪੱਖੋਂ ਕੰਮ ਕਰ ਰਹੇ ਨੇ। ਮੈਂ ਕਹਿੰਦਾ ਮੀਡੀਆ ਵਾਲਿਆਂ ਨੂੰ ਇਹ ਕਹਿਣਾ ਚਾਹੁੰਦਾ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਰੱਗਸ ਵਾਲੇ ਨੂੰ ਸਾਈਡ ਰੱਖੀਏ, ਆਪਾਂ ਡਿਵੈਲਪਮੈਂਟ ਵੱਲ ਚੱਲੀਏ। ਆਪਾਂ ਹਮੇਸ਼ਾ ਜੇ ਆਪਾਂ ਪੋਜ਼ੀਟਿਵ ਮਾਈਂਡਸੈਟ ਨਾਲ ਆਪਾਂ ਗੱਲ ਕਰਾਂਗੇ ਤਾਂ ਹੀ ਆਪਾਂ ਅੱਗੇ ਵਧਾਂਗੇ। ਇਹ ਬੱਚਿਆਂ ਨੂੰ ਤਾਂ ਡਰੱਗਸ ਦਾ ਨਾਂ ਹੀ ਨਹੀਂ ਪਤਾ ਹੋਣਾ ਚਾਹੀਦਾ। ਠੀਕ ਹੈ ਜੀ। ਅਤੇ ਦੂਸਰੀ ਗੱਲ ਇਹ ਹੈ ਜੀ, ਅਗਲੇ ਬੱਚਿਆਂ ਨੂੰ ਆਪਾਂ ਬਾਪੂ ਜੀ ਬਾਰੇ, ਨਵੀਂ ਜਨਰੇਸ਼ਨ ਨੂੰ ਆਪਣੇ ਜਿਹੜੇ ਹੋਰ ਰੋਲ ਮਾਡਲਸ ਨੇ, ਉਹਨਾਂ ਬਾਰੇ ਗੱਲਬਾਤ ਕਰੀਏ। ਠੀਕ ਹੈ ਜੀ, ਹਾਂਜੀ।
ਸੋ ਇਹਨਾਂ ਫੈਮਿਲੀ ਨਾਲ, ਢੀਂਡਸਾ ਫੈਮਿਲੀ ਨਾਲ, ਜੋ ਹਰਭਜਨ ਸਿੰਘ ਦੀ ਜੋ ਫੈਮਿਲੀ ਹੈ, ਉਹਨਾਂ ਨਾਲ ਗੱਲ ਕਰਕੇ ਬੜਾ ਵਧੀਆ ਲੱਗਿਆ। ਸੋ ਤੁਸੀਂ ਮੇਰੇ ਨਾਲ ਹਰਪ੍ਰੀਤ ਕੌਰ ਘੱਗਾ ਨਾਲ ਜੁੜੇ ਰਹੋ ਤੇ ਹਰਪਾਲ ਸਿੰਘ ਸਨੇਹੀ ਜੀ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਜੋ ਜਾਣਕਾਰੀ ਹੈ, ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਸੋ ਸਾਰੀ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਤੇ ਮੇਰੇ ਚੈਨਲ Patiala Fast News ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਤਪਾਲ ਕੌਰ, ਪੁੱਤਰੀ ਸਰਦਾਰ ਹਰਭਜਨ ਸਿੰਘ, ਫਰੀਡਮ ਫਾਈਟਰ, ਐਮੀਨੈਂਸ ਸਕੂਲ ਘੱਗਾ। ਸਭ ਤੋਂ ਪਹਿਲਾਂ ਮੈਂ ਸਾਰੇ ਬੱਚਿਆਂ ਨੂੰ ਨਤੀਜਿਆਂ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਜੇਕਰ ਤੁਸੀਂ ਮਿਹਨਤ ਨੂੰ ਆਦਤ ਬਣਾ ਲਓ, ਸਫਲਤਾ ਤੁਹਾਡੀ ਕਿਸਮਤ ਬਣ ਜਾਂਦੀ ਹੈ। ਇੱਕ ਅਧਿਆਪਕ ਤਾਂ ਹੀ ਹੈ ਜੋ ਸਭ ਕੁਝ ਕਰ ਪਾਉਂਦਾ
ਹਰ ਇੱਕ ਰੂਲ ਸਮਝਾ ਕੇ ਕਾਮਯਾਬ ਬਣਾਉਂਦਾ ਹੈ। ਪਿਆਰੇ ਵਿਦਿਆਰਥੀਓ, ਸਕੂਲ ਦੁਆਰਾ ਬਣਾਏ ਗਏ ਨਿਯਮ ਅਤੇ ਅੰਤਰਗਤ ਰਹਿ ਕੇ ਸਿੱਖਿਆ ਪ੍ਰਾਪਤ ਕਰਨਾ ਸਭ ਤੋਂ ਵੱਡੀ ਕਾਮਯਾਬੀ ਹੈ। ਦੂਜਿਆਂ ਦੇ ਮੁਕਾਬਲੇ ਤੁਹਾਨੂੰ ਸਫਲਤਾ ਜੇਕਰ ਦੇਰ ਨਾਲ ਮਿਲੇ ਤਾਂ ਨਿਰਾਸ਼ ਨਹੀਂ ਹੋਣਾ, ਕਿਉਂਕਿ ਮਕਾਨ ਬਣਾਉਣ ਤੋਂ ਜ਼ਿਆਦਾ ਮਹਿਲ ਬਣਾਉਣ ਨੂੰ ਟਾਈਮ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, 9th SOE 9। ਉਹਨਾਂ ਨੇ ਕਿਹਾ ਸੀ ਇਹ ਰਿਸਪੌਂਸਿਬਿਲਟੀ ਮੇਰੀ ਹੈ, ਇਹ ਮੈਂ ਸਾਂਭਣੀ। ਉਹਨਾਂ ਲਈ ਵੀ ਤਾੜੀ ਮਾਰ ਦਿਓ ਇੱਕ ਵਾਰ। ਹਾਂਜੀ, ਇਸ ਤੋਂ ਬਾਅਦ ਨੌਵੀਂ ਏ, ਉਹਦੇ ਇੰਚਾਰਜ ਨੂੰ ਦੇ ਦਿਓ। 7 6B। ਅੱਛਾ, ਇਹਦੀ ਥਰਡ ਪੋਜੀਸ਼ਨ ਹੈ।
ਦੇਖ ਸਕਦੇ ਇੱਥੇ ਪਲੱਸ 2 ਕਲਾਸ ਦੇ ਬੱਚੇ ਵੀ ਨੇ, ਜਿਨ੍ਹਾਂ ਨੇ ਹੁਣ ਪੇਪਰ ਦਿੱਤੇ ਨੇ, ਤਾਂ ਉਹਨਾਂ ਨੇ ਅੱਜ ਬੇਲਪੂਰੀ ਦੀ ਜੋ ਮਤਲਬ ਕਹਿਣ ਭਾਵ ਸਟਾਈਲ ਇੱਥੇ ਸਟਾਲਾਂ ਲਗਾਈਆਂ ਨੇ। ਸੋ ਆਪਾਂ ਇਹਨਾਂ ਨਾਲ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਬੇਟਾ, ਕੀ ਨਾਂ ਹੈ?
ਮਨਜੋਤ ਕੌਰ।
ਠੀਕ ਹੈ, ਤੁਸੀਂ ਅੱਜ ਬੇਲਪੂਰੀ ਦੇ ਇੱਥੇ ਸਟਾਲ ਲਗਾਈ ਹੈ, ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹ ਬਿਜ਼ਨਸ ਬਲਾਸਟਰ ਦੇ ਤਹਿਤ ਸਰਕਾਰ ਨੇ ਇੱਕ ਪ੍ਰੋਗਰਾਮ ਜਾਰੀ ਕੀਤਾ ਸੀਗਾ, ਜਿਸ ਦੇ ਤਹਿਤ ਮਤਲਬ ਬੱਚੇ ਹੈ ਨਾ, ਜਿਹੜੀ ਬੱਚੇ ਦੇ ਵਿੱਚ ਕਲਾ ਹੈ, ਉਹ ਕਲਾ ਨੂੰ ਵੀ ਉੱਪਰ ਬਾਹਰੇ ਤੇ ਦਿਖਾਵੇ ਸਾਰਿਆਂ ਨੂੰ, ਹੈ ਨਾ, ਠੀਕ ਹੈ। ਉਸ ਦੇ ਤਹਿਤ ਅਸੀਂ ਕਿਚਨ ਦੇ ਸਮਾਨ ਦੇ ਸਾਰਾ ਮਤਲਬ ਇਕੱਠਾ ਕਰਕੇ, ਹੈ ਨਾ, ਸਰਕਾਰ ਵੱਲੋਂ ਸਾਨੂੰ ਹਰੇਕ ਬੱਚੇ ਨੂੰ 2-2 ਹਜ਼ਾਰ ਰੁਪਇਆ ਪਾਇਆ ਗਿਆ, ਜਿਸ ਦੇ ਤਹਿਤ ਉਹਨਾਂ ਪੈਸਿਆਂ ਦੇ ਨਾਲ ਅਸੀਂ ਇਹ ਸਾਰਾ ਸਮਾਨ ਖਰੀਦਿਆ ਅਤੇ ਹੁਣ ਅਸੀਂ ਆਪਣੀਆਂ ਸਟੋਲਸ ਲਗਾਈਆਂ ਨੇ, ਜਿਵੇਂ ਕਿ ਸਾਡੀ ਅੱਜ ਦੀ ਰੈਸਪੀ ਹੈਗੀ ਸੀ ਨਮਕੀਨ ਬੇਲਪੂਰੀ, ਅਤੇ ਉਹ ਅਸੀਂ ਬਣਾ ਕੇ ਸਾਰੇ ਕਸਟਮਰ ਨੂੰ ਸੇਵ ਕਰ ਰਹੇ, 10 ਰੁਪਏ ਪਲੇਟ ਹੈ।
ਠੀਕ ਹੈ ਬੇਟਾ, ਕੀ ਨਾਮ ਹੈ ਬੇਟਾ ਆਪਣਾ?
ਪਰਵੇਜ਼ ਅਖਤਰ।
ਠੀਕ ਹੈ, ਤੁਸੀਂ ਵੀ ਪਲੱਸ 2 ਦੇ ਪੇਪਰ ਦਿੱਤੇ ਨੇ?
ਹਾਂਜੀ।
ਠੀਕ ਹੈ, ਤੁਸੀਂ ਨਿਊ ਜਨਰੇਸ਼ਨ ਨੂੰ ਜਾਂ ਤੁਸੀਂ ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਇਹ ਲਗਾਇਆ ਪਲੇਟਫਾਰਮ ਜੋ ਇੱਥੇ ਤਿਆਰ ਕੀਤਾ ਹੈ?
ਇਸ ਬਿਜ਼ਨਸ ਬਲਾਸਟਰ ਦੇ ਪ੍ਰੋਗਰਾਮ ਦੇ ਤਹਿਤ ਅਸੀਂ ਨਿਊ ਜਨਰੇਸ਼ਨ ਨੂੰ ਇਹ ਕਹਿਣਾ ਚਾਹਾਂਗੇ ਕਿ ਵੀ ਉਹ ਸਿਰਫ ਗੌਰਮੈਂਟ ਜੋਬ 'ਤੇ ਡਿਪੈਂਡ ਨਾ ਰਹਿਣ, ਆਪਣਾ ਆਪਦਾ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਨੇ, ਜਿਹਦੇ ਨਾਲ ਕਿ ਉਹ ਵਧੀਆ ਪ੍ਰੋਫਿਟ ਕਮਾ ਸਕਣ।
ਠੀਕ।